तीन चार दिन से इतनी गर्मी पड़ रही थी कि जैसे आ, आप देखिए आप अक्टूबर शुरू होने वाला है हमारी भी अड़तालीस साल उम्र होने लगी है ऐसा मौसम अक्टूबर के आते हुए इतनी गर्मी हमने कभी नहीं देखी अभी तो इतनी हद हो गई थी गर्मी की तीन चार दिन से ऐसी गर्मी पड़ रही थी जैसे कि जून महीने में पड़ती है परंतु अभी चलो आज बारिश हुई है मौसम में बदलाव आएगा ਉਹ ਲੋਕੋ ਨੂੰ ਇਤਨੀ ਪ੍ਰੇਸ਼ਾਨੀ ਹੋ ਰਹੀ ਸੀ ਗਰਮੀ ਸੇ ਕਿ ਬਹੁਤ ਸਾਰੀਆਂ ਬਿਮਾਰੀਆਂ ਨਈ ਨਈ ਬਿਮਾਰੀਆਂ ਪੈਦਾ ਹੋ ਰਹੀਆਂ ਇਨਸਾਨਾਂ ਦੀ ਦਿੱਕਤ ਇਤਿਆਦੀ ਅੱਜ ਦੇਖੀ ਬਾਰਿਸ਼ ਹੋਈ ਹੈ ਥੋੜੀ ਰਾਹਤ ਤਾਂ ਮਿਲੇਗੀ ਬਿਮਾਰੀਆਂ ਤੋਂ ਵੀ ਰਾਹਤ ਮਿਲੇਗੀ ਲੋਕੋ ਨੂੰ ਕਾਫੀ ਜਨਾ ਤਾਂ ਇੰਨੀ ਗਰਮੀ ਦਾ ਪਰ ਲੋਕ ਸਿਆਰਿਆ ਸੀਗਾ ਕਿ ਇਹ ਬਿਮਾਰੀਆਂ ਵਧੀਆਂ ਜਾ ਰਹੀਆਂ ਸੀ ਲੋਕਾਂ ਨੂੰ ਸਾਹ ਦੀ ਪਰਾਂ ਹੋ ਰਹੀ ਸੀ ਹਾਂ ਹੁਣ ਅੱਜ ਬਾਰਿਸ਼ ਪੈਣ ਦੇ ਕਰਨ ਇੰਨੀ ਕਿ ਸਹੂਲਤ ਮਿਲੀ ਹੈ ਕਿ ਹਰ ਚੀਜ਼ ਲਈ ਤੁਹਾਨੂੰ ਰਮਾਨ ਦਾ ਰਹੇਗਾ ਮੌਸਮ ਦੇ ਬਦਲਾਅ ਆਏਗਾ ਮੌਸਮ ਠੰਡਾ ਰਹੇਗਾ ਤੁਹਾਨੂੰ ਨਾ ਹਰ ਚੀਜ਼ ਹੀ ਰਾਤ ਮਿਲੇਗੀ